ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਜੀ ਤੁਸੀਂ ਸਾਰੇ ਤੇ ਕਿੱਦਾਂ ਚੱਲਦੀ ਪਈ ਹੈ ਤੁਹਾਡੀ ਸਟੱਡੀ? ਤੇ I hope ਤੁਸੀਂ ਬਹੁਤ ਵਧੀਆ ਹੋਵੋਗੇ, ਬਹੁਤ ਵਧੀਆ ਤਰੀਕੇ ਨਾਲ ਆਪਣੀ ਸਟੱਡੀ ਕਰਦੇ ਪਏ ਹੋਣਗੇ। ਤੇ ਅੱਜ ਆਪਣੀ ਮੁਹਾਵਰੇ ਦੀ ਹੈ ਜੀ 11ਵੀਂ ਕਲਾਸ, ਡੇਲੀ ਆਪਣੀ ਕਲਾਸ ਆਉਂਦੀ ਹੈ ਜੀ, ਸਵੇਰੇ 6 ਵਜੇ ਅਪਲੋਡ ਹੋ ਜਾਂਦੀ ਹੈ YouTube ਸਾਡੇ ਚੈਨਲ ਤੇ Strategy by Shivani ਤੇ। ਜਿਹੜੇ ਬੱਚੇ ਨਿਊ ਨੇ ਉਹ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਜਿਹੜੀ ਵੀ ਮੈਂ ਕਲਾਸ ਕਰਾਉਂਦੀ ਹਾਂ, ਨਿਊ ਅਪਲੋਡ ਕਰਦੀ ਹਾਂ, ਤੇ ਤੁਸੀਂ ਦੇਖ ਲਓ। ਠੀਕ ਹੈ ਜੀ, ਆਪਾਂ ਇੱਕ ਇੱਕ ਕਰਕੇ ਸਾਰੇ ਸਬਜੈਕਟ ਨਿਬੇੜਦੇ ਹਾਂ। ਹਾਲੇ ਆਪਣਾ ਪੰਜਾਬੀ ਵਿਆਕਰਣ ਦਾ ਚੱਲਦਾ ਪਿਆ ਮੁਹਾਵਰੇ। ਕੰਨਾ ਮੁੱਢ ਧਾਰਨੀ, ਸੁਣ ਕੇ ਅਣਸੁਣਿਆ ਕਰ ਛੱਡਣਾ। ਕੰਨਾ ਮੁੱਢ ਧਾਰਨੀ, ਸੁਣ ਕੇ ਅਣਸੁਣਿਆ ਕਰ ਦੇਣਾ। ਕੰਨਾਂ ਵਿੱਚ ਉਂਗਲਾਂ ਦੇਣੀਆਂ, ਯਤਨ ਕਰਨਾ ਕਿ ਸੁਣਿਆ ਨਾ ਜਾਵੇ। ਕੰਨੀ ਕਤਰਾਉਣੀ, ਖਿਸਕ ਜਾਣਾ, ਵੀ ਮੈਨੂੰ ਨਹੀਂ, ਮਤਲਬ ਕਿੱਥੇ ਮੈਨੂੰ ਨਾ ਆਹ ਕੰਮ ਦੱਸਦੇ ਹਨ, ਹਨਾ, ਏਦਾਂ ਆਪਾਂ ਖਿਸਕ ਜਾਂਦੇ ਆ ਨਾ ਨੇੜੇ ਤੋਂ, ਏਦਾਂ ਹੋ ਗਿਆ। ਕੰਨੀ ਕਤਰਾਉਣੀ, ਖਿਸਕ ਜਾਣਾ। ਕਬਰ ਵਿੱਚ ਪੈਰ ਹੋਣੇ, ਉਮਰ ਵਡੇਰੀ ਹੋਣ ਕਰਕੇ ਮਰਨ ਦੇ ਨੇੜੇ ਹੋਣਾ, ਵੀ ਮਤਲਬ ਕਹਿੰਦੇ ਆ ਨਾ ਵੀ ਬਸ 1-2 ਸਾਲ ਦੇ ਹੋਰ ਨੇ ਹਾਂ ਤਾਂ, ਹਨਾ, ਏਦਾਂ। ਕਲਮ ਫੇਰਨੀ, ਲੀਕ ਮਾਰਨੀ, ਏਦਾਂ ਲਕੀਰ ਮਾਰ ਦਿੰਦੇ ਆ ਨਾ, ਮਤਲਬ ਕੋਈ ਵਰਡ ਲਿਖਿਆ ਹੋਇਆ ਤੇ ਆਪਾਂ ਉਸ ਤੇ ਏਦਾਂ ਕਰ ਦਿੰਦੇ ਆ, ਠੀਕ ਹੈ। ਕੁੱਤੇ ਦਾ ਮਗਜ਼ ਖਾਦਾ ਹੋਣਾ, ਟਾਉਂ ਟਾਉਂ ਕਰਦੇ ਰਹਿਣਾ, ਵੀ ਮਤਲਬ ਚੁੱਪ ਹੀ ਨਹੀਂ ਹੋਣਾ, ਠੀਕ ਹੈ, ਤੇ ਬੇਫਜ਼ੂਲ ਦੀਆਂ ਗੱਲਾਂ। ਕੁੱਤੇ ਦੇ ਠਿਕਰੇ ਪਾਣੀ ਪਿਆਉਣਾ, ਬਹੁਤ ਨਿਰਾਦਰ ਕਰਨਾ, ਵੀ ਮਤਲਬ ਕੁੱਤੇ ਨੂੰ ਵੀ ਨਾ ਬਹੁਤ ਇੱਜ਼ਤ ਮਿਲ ਜਾਣੀ ਉਸ ਘਰ 'ਚ, ਜਿੰਨੀ ਕਿ ਉਹਨਾਂ ਨੂੰ ਬੇਇੱਜ਼ਤੀ ਹੋ ਰਹੀ ਆ, ਇੰਨੀ ਬੇਇੱਜ਼ਤੀ ਕੁੱਤੇ ਦੀ ਵੀ ਨਹੀਂ ਹੁੰਦੀ, ਠੀਕ ਹੈ। ਇਦਾਂ ਦਾ ਮਤਲਬ ਸੁਭਾਅ ਕਰਨਾ ਕਿਸੇ ਨਾਲ। ਖੰਡ ਖੀਰ ਹੋਣਾ, ਬਹੁਤ ਗੂੜਾ ਪਿਆਰ ਹੋਣਾ, ਖੰਡ ਖੀਰ ਹੋਣਾ, ਖੰਡ ਖੀਰ, ਠੀਕ ਹੈ ਜੀ। ਆਪਣੇ 8 ਹੋ ਗਏ। ਹੁਣ ਤੁਸੀਂ ਇਹਨਾਂ ਨੂੰ ਦੇਖੋ, ਯਾਦ ਕਰੋ, ਇੱਕ ਵਾਰੀ ਵੀਡੀਓ ਨੂੰ ਰੋਕ ਕੇ ਇਹਨੂੰ ਯਾਦ ਕਰੋ ਤੇ ਫਿਰ ਆਪਾਂ ਇਹਨਾਂ ਦੇ ਮੀਨਿੰਗ ਮਿਟਾ ਦਾਂਗੇ, ਫਿਰ ਆਪਾਂ ਸੁਣਾਂਗੇ ਤੁਹਾਡੇ ਤੋਂ, ਦੇਖਦੇ ਹਾਂ ਵੀ 8 ਚੋਂ ਕਿੰਨੇ ਤੁਸੀਂ ਯਾਦ ਕਰ ਸਕਦੇ ਹੋ। ਲਓ ਜੀ, ਹੁਣ ਤੁਸੀਂ ਸੁਣਾਉਣਾ ਆ। ਫਸਟ ਤੋਂ ਕਰ ਲੈਂਦੇ ਹਾਂ ਸਟਾਰਟ। ਪਹਿਲਾ ਜੀ ਸਾਡਾ ਕੰਨ ਮੁੱਢ ਧਾਰਨੀ, ਵੀ ਸੁਣ ਕੇ ਅਣਸੁਣਿਆ ਕਰਨਾ, ਮੁੱਢ ਧਾਰਨੀ ਵੀ ਬਸ ਮੈਂ ਨਹੀਂ ਕੁਝ ਵੀ ਸੁਣਨਾ, ਭਾਵੇਂ ਕੋਈ ਕੁਝ ਵੀ ਕਿਹਾ ਜਾਵੇ, ਠੀਕ ਹੈ, ਸੁਣ ਕੇ ਅਣਸੁਣਿਆ ਕਰ ਦੇਣਾ। ਕੰਨਾਂ ਵਿੱਚ ਉਂਗਲਾਂ ਦੇਣੀਆਂ, ਵੀ ਯਤਨ ਕਰਨਾ ਵੀ ਕੋਈ ਕੁਝ ਬੋਲੀ ਜਾਵੇ ਮੈਨੂੰ ਨਾ ਸੁਣੇ, ਠੀਕ ਹੈ। ਕੰਨੀ ਕਤਰਾਉਣੀ, ਖਿਸਕ ਜਾਣਾ, ਠੀਕ ਹੈ, ਨੇੜੇ ਤੋਂ ਲੰਘ ਜਾਂਦੇ ਆ ਹਨਾ, ਵੀ ਕੋਈ ਕੰਮ ਨਾ ਦੱਸਦੇ, ਕਿਸੇ ਕੋਈ ਫੰਕਸ਼ਨ ਚੱਲਦਾ ਪਿਆ ਘਰ 'ਚ ਤੇ ਕੁੜੀਆਂ ਸਾਈਡ 'ਚੋਂ ਨਿਕਲ ਜਾਂਦੀਆਂ ਵੀ ਕਿੱਥੇ ਕੋਈ ਕੰਮ ਨਾ ਦੱਸਦੇ, ਮੁੰਡੇ ਵੀ ਹਨਾ। ਕਬਰ ਵਿੱਚ ਪੈਰ ਹੋਣੇ, ਉਮਰ ਬਹੁਤ ਜ਼ਿਆਦਾ ਹੋਣ ਕਰਕੇ ਮਰਨ ਦੇ ਬਹੁਤ ਨੇੜੇ ਹੋਣਾ, ਠੀਕ ਹੈ। ਕਲਮ ਫੇਰਨੀ, ਲੀਕ ਮਾਰਨੀ, ਆ ਯਾਦ ਰੱਖਿਓ, ਕਲਮ ਫੇਰਨੀ, ਉੱਦਾਂ ਦਾ ਕਲਮ ਫੇਰਨੀ ਤਾਂ ਇੱਦਾਂ ਵੀ ਹੁੰਦੀ ਆ ਨਾ, ਲੀਕ ਮਾਰਨੀ ਮਤਲਬ ਵਰਡ ਲਿਖਿਆ ਹੋਇਆ, ਜਿੱਦਾਂ ਦੇਖੋ ਲੀਕ ਲਿਖਿਆ ਹੋਇਆ ਤੇ ਇਸ ਤੇ ਇੱਦਾਂ ਆ ਹੋ ਗਈ ਲੀਕ ਮਾਰਨੀ, ਕੱਟਤਾ, ਠੀਕ ਹੈ। ਕੁੱਤੇ ਦਾ ਮਗਜ਼ ਖਾਧਾ ਹੋਣਾ, ਵੀ ਟੌਂ ਟੌਂ ਕਰਦੇ ਰਹਿਣਾ, ਚੁੱਪ ਹੀ ਨਹੀਂ ਹੋਣਾ, ਬੇਫਜ਼ੂਲ ਦੀਆਂ ਗੱਲਾਂ। ਕੁੱਤੇ ਦੇ ਠਿਕਰੇ ਪਾਣੀ ਪਿਆਉਣਾ, ਬਹੁਤ ਜ਼ਿਆਦਾ ਨਿਰਾਦਰ ਕਰਨਾ, ਵੀ ਮਤਲਬ ਇਸ ਤੋਂ ਨੀਚੇ ਨਹੀਂ ਹੋਣਾ, ਇਸ ਤੋਂ ਜ਼ਿਆਦਾ ਬੇਇੱਜ਼ਤੀ ਹੁਣ ਕਿਸੇ ਦੀ ਹੋਰ ਹੋ ਹੀ ਨਹੀਂ ਸਕਦੀ, ਆ ਹੋ ਗਿਆ। ਖੰਡ ਖੀਰ ਹੋਣਾ, ਬਹੁਤ ਗੂੜਾ ਪਿਆਰ ਹੋਣਾ। ਹੋ ਗਏ ਜੀ ਆਪਣੇ 8। ਤੇ ਹੁਣ ਤੁਸੀਂ ਦੱਸੋ ਕਮੈਂਟ 'ਚ ਵੀ 8 ਚੋਂ ਕਿੰਨੇ ਹੋਏ ਨੇ। ਆਪਾਂ ਕਰਨੇ 15 ਨੇ, ਹਾਲੇ 8 ਹੋ ਗਏ ਸਾਡੇ, ਤੇ ਹੁਣ ਨੈਕਸਟ ਜਿਹੜੇ ਰਹਿੰਦੇ ਪਏ ਨੇ ਉਹ ਕਰਦੇ ਨੇ। ਚਲੋ ਜੀ, ਹੁਣ ਆਪਾਂ ਆਪਣੇ ਨੈਕਸਟ ਕਰਦੇ ਹਾਂ। ਨੌਵਾਂ ਜੀ ਸਾਡਾ ਖਾਧਾ ਪੀਤਾ ਲੱਗਣਾ, ਖੁਰਾਕ ਪਚ ਜਾਣੀ। ਕਹਿੰਦੇ ਆ ਨਾ ਵੀ ਦੇਖ ਇੱਦਾਂ ਤਾਂ ਬਈ ਖਾਧਾ ਪੀਤਾ ਲੱਗ ਜਾਂਦਾ, ਸਰੀਰ ਵੀ ਠੀਕ ਹੈ ਹਨਾ। ਜਿਨ੍ਹਾਂ ਦੇ ਨਹੀਂ ਲੱਗਦਾ ਉਹ ਪਤਲੇ ਹੁੰਦੇ ਆ। ਖਾਨਿਓ ਜਾਣੀ, ਕੁਝ ਉੱਤਰ ਨਾ ਸੁੱਝਣਾ, ਜਿੱਦਾਂ ਆਪਾਂ ਕਹਿੰਦੇ ਨਾ ਮੇਰੇ ਤਾਂ ਕੁਝ ਖਾਣੇ ਹੀ ਨਹੀਂ ਜਾ ਰਿਹਾ, ਮੇਰੇ ਨਹੀਂ ਕੁਝ ਸਮਝ ਆ ਰਿਹਾ, ਇਦਾਂ ਵੀ ਖਾਨਿਓ ਜਾਣੀ, ਕੁਝ ਉੱਤਰ ਨਾ ਸੁੱਝਣਾ। ਖਿਆਲੀ ਪੁਲਾਅ ਪਕਾਉਣਾ, ਮਨ ਦੇ ਲੱਡੂ ਭੁਰਨੇ, ਵੀ ਜਿੱਦਾਂ ਆਪਾਂ ਸੋਚਦੇ ਆ ਨਾ ਵੀ ਅੱਗੇ ਮੇਰੀ ਲਾਈਫ ਬਹੁਤ ਵਧੀਆ ਜਾਊਗੀ, ਵਿਆਹ ਕਰਾ ਕੇ ਮੇਰੀ ਬਹੁਤ ਵਧੀਆ ਲਾਈਫ ਜਾਊਗੀ, ਆਹ ਸਾਰੇ ਕੀ ਆ, ਖਿਆਲੀ ਪਲਾਅ ਨੇ ਸਾਡੇ, ਠੀਕ ਹੈ। ਜਦੋਂ ਆਹ ਟੁੱਟਣੇ ਨਾ, ਜਦੋਂ ਹੋ ਜਾਊਗਾ ਸਾਰੀ ਰਿਐਲਿਟੀ ਅੱਗੇ ਆ ਜਾਊਗੀ। ਖੁੱਬ ਠੱਪਣੀ, ਮਾਰਨਾ ਕੁੱਟਣਾ। ਖੁੱਬਾਂ ਵਾਂਝੋ ਉੱਠ ਪੈਣਾ, ਝਟਪਟ ਉੱਠ ਖੜੋਣਾ, ਵੀ ਇੱਕ ਰੁੱਕਾ ਮਾਰਿਆ ਤੇ ਬੰਦਾ ਇੱਕਦਮ ਖੜੇ ਹੋ ਜਾਏ ਸੁਣਦਾ ਸੁਣਦਾ, ਠੀਕ ਹੈ। ਖੇਤ ਛਾਣਦੇ ਫਿਰਨਾ, ਰੁਜ਼ਗਾਰ ਦੀ ਖਾਤਰ ਥਾਂ ਥਾਂ ਟੱਕਰਾਂ ਮਾਰਨੀ। ਆ ਸਾਡੇ ਵਰਗੇ ਆ, ਆਹ ਤਾਂ ਦੇਖੋ ਵਧੀਆ ਹੈਗਾ, ਆ ਸਾਡੇ ਲਈ ਵਧੀਆ ਨਾ। ਖੇਤ ਛਾਣਦੇ ਫਿਰਨਾ, ਰੁਜ਼ਗਾਰ ਦੀ ਖਾਤਰ ਥਾਂ ਥਾਂ ਟੱਕਰਾਂ ਮਾਰਨੀ। ਖੇਡਾਂ ਖੇਡਣੀਆਂ, ਨਿਕੰਮੇ ਕੰਮ ਕਰਨੇ। ਬਟ ਅੱਜ ਕੱਲ੍ਹ ਕੀ ਹੁੰਦਾ, ਖੇਡਾਂ ਖੇਡਣਾ ਨੂੰ ਨਾ ਬਹੁਤ ਚਲਾਕ ਸਮਝਦੇ ਆ ਖੁਦ ਨੂੰ, ਸਮਾਰਟ, ਇੰਟੈਲੀਜੈਂਟ। ਖੇਡਾਂ ਖੇਡਣੇ ਵਾਲੇ ਕਿਸੇ ਦੇ ਦੋ ਪੈਸੇ ਮਾਰ ਕੇ ਨਾ ਖੁਦ ਨੂੰ ਇੰਨਾ ਜ਼ਿਆਦਾ ਤੀਸ ਮਾਰ, ਹੈਕਰ ਹੁੰਦੇ ਆ, ਤੀਸ ਮਾਰ ਖਾਨ ਸਮਝਦੇ। ਕੰਮ ਕੀ ਹੈਗੇ ਆ, ਨਿਕੰਮੇ ਕੰਮ ਹੁੰਦੇ ਆ, ਠੀਕ ਹੈ। ਆਹ ਹੋ ਗਏ ਸਾਡੇ 15 ਤੇ ਹੁਣ ਮੈਂ ਇਹਨਾਂ ਦਾ ਮਟਾਉਣ ਲੱਗੀ ਤੇ ਤੁਸੀਂ ਆਨਸਰ ਦੇਣੇ। ਦੇਖੋ ਮੇਰੀ ਗੱਲ ਸੁਣੋ, ਮੈਂ ਇੱਥੇ ਵੀ ਕਲਾਸ ਬੰਦ ਕਰ ਸਕਦੀ ਹਾਂ ਵੀ ਹਾਂ ਇੱਥੇ ਕਲਾਸ ਸਟਾਪ ਕਰਦਾ ਤੇ ਮੈਨੂੰ ਕੀ ਜਾਣਾ। ਆ ਜਿਹੜਾ ਮੈਂ ਦੁਬਾਰਾ ਯਾਦ ਕਰਾਉਂਦੇ ਨਾ, ਇਸ 'ਚ ਮੇਰਾ ਵੀ ਬੈਨੀਫਿਟ ਆ ਤੇ ਤੁਹਾਡਾ ਵੀ, ਮੇਰੇ ਵੀ ਦੁਬਾਰਾ ਰਿਪੀਟ ਹੁੰਦਾ, ਮੇਰਾ ਵੀ ਯਾਦ ਸਾਰਾ ਤੇ ਤੁਹਾਡਾ ਵੀ, ਠੀਕ ਹੈ। ਮੇਰੀ ਰਿਵੀਜ਼ਨ ਹੋ ਜਾਂਦੀ ਹੈ ਤੇ ਤੁਸੀਂ ਇੱਥੇ ਕਲਾਸ 'ਚ ਹੀ ਯਾਦ ਕਰਕੇ ਜਾਂਦੇ ਹੋ। 1 ਮਿੰਟ 6 ਮਿੰਟ ਦੀ ਮੇਰੀ ਵੀਡੀਓ ਹੁੰਦੀ ਹੈ, 6 ਮਿੰਟ ਵੀ ਜੇ ਤੁਸੀਂ ਨਹੀਂ ਯਾਦ ਕਰ ਸਕਦੇ ਫਿਰ ਤੁਹਾਡਾ ਰੱਬ ਭਲਾ ਕਰੇ ਭਾਈ, ਠੀਕ ਹੈ। ਚਲੋ ਹੁਣ ਮੈਂ ਇਹਨਾਂ ਨੂੰ ਮਿਟਾਉਣ ਲੱਗਿਆ ਤੇ ਤੁਸੀਂ ਇਹਨਾਂ ਦੇ ਆਨਸਰ ਦੇਣੇ ਆ।
ਚਲੋ ਹੁਣ ਕਰੀਏ ਸਟਾਰਟ ਆਪਣਾ, ਵਿੱਚੋਂ ਕਰਾਂ। ਚਲੋ, ਖਿਆਲੀ ਪਲੋ ਪਕਾਉਣੇ, ਮਨ 'ਚ ਬਹੁਤ ਜ਼ਿਆਦਾ ਧਾਰਨਾਵਾਂ ਪੈਦਾ ਕਰ ਲੈਣੀਆਂ, ਖੁਦ ਸੁਪਨੇ ਦੇਖਣੇ, ਠੀਕ ਹੈ, ਸਿੰਪਲ ਜਿਹੇ ਭਾਸ਼ਾ 'ਚ ਕਹਾਂ। ਖੁੱਬ ਠੱਪਣੀ, ਮਾਰਨਾ ਕੁੱਟਣਾ, ਆਹ ਜਿਹੜਾ ਸਾਡਾ ਫੇਵਰੇਟ ਸੀ। ਖੇਤ ਛਾਣਦੇ ਫਿਰਨਾ, ਵੀ ਰੁਜ਼ਗਾਰ ਲਈ ਥਾਂ ਥਾਂ ਤੇ ਟੱਕਰਾਂ ਮਾਰਨੀ, ਠੀਕ ਹੈ, ਹਰ ਥਾਂ ਤੇ ਟਰਾਈ ਕਰਕੇ ਦੇਖਣਾ ਵੀ ਕਿੱਥੇ ਤਾਂ ਹੋ ਜੇ ਮੇਰਾ ਕੰਮ, ਠੀਕ ਹੈ। ਇੱਦਾਂ ਖਾਨਿਓ ਜਾਣੀ, ਕੁਝ ਸਮਝ ਨਹੀਂ ਆਉਣਾ, ਕੋਈ ਉੱਤਰ ਨਹੀਂ ਆਉਣਾ। ਜਦੋਂ ਕੋਈ ਮਤਲਬ ਕੋਈ ਟੀਚਰ ਹੈ, ਜਦੋਂ ਮੈਂ ਤੁਹਾਡੇ ਤੋਂ ਕੁਐਸਚਨ ਪੁੱਛਿਆ ਤੇ ਤੁਹਾਡੇ ਨਾ ਆਵੇ ਸਮਝ, ਮਤਲਬ ਯਾਦ ਹੀ ਨਹੀਂ ਆ ਰਿਹਾ, ਠੀਕ ਹੈ। ਇੱਦਾਂ ਖੇਡਾਂ ਖੇਡਣੀਆਂ, ਚਲਾਕੀਆਂ ਕਰਨੀਆਂ, ਨਿਕੰਮੇ ਕੰਮ ਕਰਨੇ। ਖੁੱਬਾਂ ਵਾਂਗੂ ਉੱਠ ਖੜੋਣਾ, ਵੀ ਇੱਕੋ ਦਮ ਖੜਨਾ, ਇੱਕਦਮ ਉੱਠ ਜਾਣਾ। ਸੌਂਦੇ ਹੋਏ ਬੰਦੇ ਨੂੰ ਜੇ ਆਪਾਂ ਰੁੱਕਾ ਮਾਰੀਏ, ਇੱਕੋ ਦਮ ਉੱਠਣਾ। ਖਾਧਾ ਪੀਤਾ ਲੱਗਣਾ, ਪਾਚਨ ਕਿਰਿਆ ਵਧੀਆ ਹੋਣੀ, ਜਿੰਨਾ ਵੀ ਖਾਂਦੇ ਹੋ ਓਨਾ ਵਧੀਆ ਸਰੀਰ ਹੋ ਜਾਂਦਾ ਆ। ਇਹੋ ਜਿਹੇ ਬੰਦਿਆਂ ਲਈ ਵਰਤਿਆ ਜਾਂਦਾ ਆ। ਤੇ thank you ਸਾਡੀ ਵੀਡੀਓ ਨੂੰ ਇੱਥੇ ਤੱਕ ਦੇਖਣ ਲਈ। ਜਿੰਨਾ ਬੱਚਿਆਂ ਨੂੰ ਲੋੜ ਆ ਉਹਨਾਂ ਨੂੰ ਸ਼ੇਅਰ ਕਰ ਦਿਓ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ ਸਾਡੇ ਚੈਨਲ ਨੂੰ, ਸਹੀ ਜਿਹੜੀ ਵੀ ਸਾਡੀ ਡੇਲੀ ਦੀਆਂ ਵੀਡੀਓ ਹੁੰਦੀਆਂ ਉਹਨਾਂ ਨੂੰ ਦੇਖਣ ਲਈ। ਧੰਨਵਾਦ ਜੀ।